ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰ ਰਹੇ ਹਾਂ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਨਵੇਂ ਇਸ਼ਤਿਹਾਰ ਬਾਰੇ। ਇਹ ਹੈ ਨੰਬਰ ਜ਼ੀਰੋ ਸੱਤ ਦੋ ਜ਼ੀਰੋ ਦੋ ਪੰਜ।
ਹਾਂਜੀ।
ਇਹ ਸਾਰੀ ਜਾਣਕਾਰੀ ਸਿੱਧੀ ਬੋਰਡ ਦੀ ਵੈਬਸਾਈਟ ਤੋਂ ਲਈ ਗਈ ਹੈ ਤੇ ਇਹ ਭਰਤੀ ਵਧੀਕ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ, ਚੰਡੀਗੜ੍ਹ ਦੇ ਦਫ਼ਤਰ ਅਧੀਨ ਹੈ।
ਬਿਲਕੁਲ।
ਸੋ ਆਓ ਇਸ ਦੀਆਂ ਜਿਹੜੀਆਂ ਮੁੱਖ ਗੱਲਾਂ ਨੇ, ਉਹਨਾਂ ਨੂੰ ਜ਼ਰਾ ਜਲਦੀ ਤੇ ਸਪਸ਼ਟ ਤਰੀਕੇ ਨਾਲ ਸਮਝੀਏ।
ਹਾਂਜੀ, ਜ਼ਰੂਰ। ਸਭ ਤੋਂ ਪਹਿਲਾਂ ਮਤਲਬ ਕੁਝ ਤਾਰੀਖਾਂ ਨੇ ਜਿਨ੍ਹਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਅੱਛਾ।
ਦੇਖੋ, ਇਸ਼ਤਿਹਾਰ ਆਇਆ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ।
ਹਾਂਜੀ।
ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋਣਾ ਤੀਹ ਜੁਲਾਈ ਦੋ ਹਜ਼ਾਰ ਪੱਚੀ ਤੋਂ ਤੇ ਆਖਰੀ ਮਿਤੀ ਹੈਗੀ ਹੈ ਚੌਵੀ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ।
ਓਕੇ, ਸ਼ਾਮ ਪੰਜ ਵਜੇ ਤੱਕ।
ਹਾਂਜੀ, ਤੇ ਫੀਸ ਭਰਨ ਦੀ ਆਖਰੀ ਤਾਰੀਖ ਛੱਬੀ ਅਗਸਤ ਦੋ ਹਜ਼ਾਰ ਪੱਚੀ ਹੈ। ਇਹ ਤਾਰੀਖਾਂ ਮਤਲਬ ਨੋਟ ਕਰਨ ਵਾਲੀਆਂ ਨੇ।
ਬਿਲਕੁਲ, ਇਹ ਬਹੁਤ ਜ਼ਰੂਰੀ ਹੈ। ਅੱਛਾ, ਕੁੱਲ ਕਿੰਨੀਆਂ ਕੁ ਅਸਾਮੀਆਂ ਨੇ ਇਸ ਭਰਤੀ 'ਚ?
ਇਸ ਵਾਰ ਕੁੱਲ ਪੰਜ ਸੌ ਅਸਾਮੀਆਂ ਨੇ।
ਪੰਜ ਸੌ ਕਾਫੀ ਨੇ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ?
ਹਾਂਜੀ, ਪੰਜ ਸੌ। ਇਹਦੇ 'ਚ ਨੇ ਸਹਾਇਕ ਸੁਪਰਡੰਟ, ਵਾਰਡਰ ਅਤੇ ਮੇਟਰਨ।
ਠੀਕ ਹੈ, ਤੇ ਇਹ ਪੰਜ ਸੌ ਅਸਾਮੀਆਂ ਦੀ ਵੰਡ ਕਿਵੇਂ ਕੀਤੀ ਗਈ ਹੈ?
ਦੇਖੋ, ਇਹਨਾਂ ਪੰਜ ਸੌ ਵਿੱਚੋਂ ਅ, ਸਹਾਇਕ ਸੁਪਰਡੰਟ ਲਈ ਉਨੱਤੀ ਪੋਸਟਾਂ ਨੇ।
ਉਨੱਤੀ, ਠੀਕ।
ਵਾਰਡਰ ਲਈ, ਜਿਹੜੀਆਂ ਸਿਰਫ ਪੁਰਸ਼ਾਂ ਲਈ ਨੇ, ਉਹ ਚਾਰ ਸੌ ਇਕਵੰਜਾ ਨੇ।
ਚਾਰ ਸੌ ਇਕਵੰਜਾ।
ਹੂੰ ਤੇ ਮੇਟਰਨ, ਯਾਨੀ ਸਿਰਫ ਇਸਤਰੀਆਂ ਲਈ, ਉਹ ਵੀਹ ਅਸਾਮੀਆਂ ਨੇ।
ਠੀਕ ਹੈ।
ਤੇ ਇਹਨਾਂ ਦੀ ਅੱਗੇ ਫਿਰ ਵੱਖ-ਵੱਖ ਕੈਟਾਗਰੀਆਂ, ਜਿਵੇਂ general, S C, M and B, S C R and O, B C, E W S, ਸਾਬਕਾ ਫੌਜੀ ਵਗੈਰਾ, ਇਹਨਾਂ 'ਚ ਵੰਡ ਕੀਤੀ ਹੋਈ ਹੈ।
ਅੱਛਾ।
ਹਰ ਕੈਟਾਗਰੀ 'ਚ ਔਰਤਾਂ ਲਈ ਕਿੰਨਾ ਰਾਖਵਾਂਕਰਨ ਹੈ, ਉਹ ਵੀ ਦੱਸਿਆ ਗਿਆ ਹੈ।
ਤੇ ਇੱਥੇ ਇੱਕ ਗੱਲ ਮੈਨੂੰ ਲੱਗਦਾ ਕਾਫੀ ਅਹਿਮ ਹੈ, ਉਹ ਹੈ ਕੈਟੇਗਰੀ ਕੋਡ ਦੀ। ਇਸ਼ਤਿਹਾਰ 'ਚ ਲਿਖਿਆ ਹੈ ਕਿ ਕੋਡ ਬਹੁਤ ਧਿਆਨ ਨਾਲ ਭਰਨਾ ਪਵੇਗਾ, ਜਿਵੇਂ ਜਨਰਲ ਲਈ ਇੱਕ ਸੌ ਇੱਕ ਵਗੈਰਾ।
ਬਿਲਕੁਲ ਸਹੀ, ਇਹ ਬਹੁਤ ਜ਼ਰੂਰੀ ਹੈ ਕਿਉਂਕਿ ਉਹਨਾਂ ਨੇ ਸਾਫ਼ ਲਿਖਿਆ ਕਿ ਇੱਕ ਵਾਰ ਫਾਰਮ ਜਮ੍ਹਾਂ ਹੋ ਗਿਆ, ਫਿਰ ਕੈਟਾਗਰੀ ਬਦਲੀ ਨਹੀਂ ਜਾਣੀ।
ਹਾਂ, ਇਸ ਲਈ ਬਹੁਤ ਧਿਆਨ ਦੇਣਾ ਪਵੇਗਾ।
ਤੇ ਇੱਕ ਹੋਰ ਗੱਲ, ਜਿਹੜਾ ਰਾਖਵੇਂਕਰਨ ਦਾ ਫਾਇਦਾ ਹੈ ਨਾ, ਉਹ ਸਿਰਫ ਪੰਜਾਬ ਦੇ ਵਸਨੀਕਾਂ ਨੂੰ ਮਿਲਣਾ ਹੈ।
ਅੱਛਾ, ਸਿਰਫ ਪੰਜਾਬ ਡੋਮਿਸਾਈਲ ਵਾਲਿਆਂ ਨੂੰ?
ਹਾਂਜੀ, ਤੇ ਉਹਦੇ ਲਈ ਲੇਟੈਸਟ, ਮਤਲਬ ਪੰਜ ਸਾਲ ਤੋਂ ਪੁਰਾਣਾ ਨਾ ਹੋਵੇ, ਉਹ ਰਿਹਾਇਸ਼ੀ ਜਾਂ ਡੋਮਿਸਾਈਲ ਸਰਟੀਫਿਕੇਟ ਦੇਣਾ ਪੈਣਾ।
ਸਮਝ ਗਈ। ਚਲੋ ਹੁਣ ਯੋਗਤਾ ਦੀ ਗੱਲ ਕਰਦੇ ਹਾਂ। ਪਹਿਲਾਂ ਸਹਾਇਕ ਸੁਪਰਡੰਟ ਲਈ ਕੀ ਚਾਹੀਦਾ?
ਸਹਾਇਕ ਸੁਪਰਡੰਟ ਲਈ ਅ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਡਿਗਰੀ, ਮਤਲਬ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ।
ਠੀਕ ਹੈ, ਸਿੰਪਲ ਗ੍ਰੈਜੂਏਸ਼ਨ। ਤੇ ਵਾਰਡਰ ਤੇ ਮੈਟਰਨ ਲਈ?
ਵਾਰਡਰ ਯਾਨੀ ਪੁਰਸ਼ਾਂ ਲਈ ਪਹਿਲਾਂ ਤਾਂ ਦਸ ਪਲੱਸ ਦੋ ਜਾਂ ਉਹਦੇ ਬਰਾਬਰ ਦੀ ਕੋਈ ਪੜ੍ਹਾਈ।
ਹਾਂਜੀ।
ਤੇ ਦੂਜਾ, ਮੈਟ੍ਰਿਕ 'ਚ ਪੰਜਾਬੀ ਲਾਜ਼ਮੀ ਪੜ੍ਹੀ ਹੋਵੇ। ਨਾਲ ਹੀ ਕੁਝ ਸਰੀਰਕ ਮਾਪਦੰਡ ਵੀ ਨੇ।
ਅੱਛਾ, ਉਹ ਕੀ ਨੇ?
ਕੱਦ ਘੱਟੋ-ਘੱਟ ਪੰਜ ਫੁੱਟ ਸੱਤ ਇੰਚ, ਪਰ ਜੇ ਕੋਈ ਡੋਗਰਾ ਜਾਂ ਗੋਰਖਾ ਉਮੀਦਵਾਰ ਹੈ, ਉਹਨਾਂ ਲਈ ਪੰਜ ਫੁੱਟ ਸਾਢੇ ਚਾਰ ਇੰਚ।
ਠੀਕ।
ਛਾਤੀ ਤੇਤੀ ਇੰਚ ਬਿਨਾਂ ਫੁਲਾਏ ਤੇ ਸਾਢੇ ਚੌਂਤੀ ਇੰਚ ਫੁਲਾ ਕੇ।
ਠੀਕ।
ਤੇ ਅੱਖਾਂ ਦੀ ਨਜ਼ਰ ਦੋਵਾਂ 'ਚ ਛੇ ਛੇ, ਮਤਲਬ ਬਿਲਕੁਲ ਨਾਰਮਲ।
ਤੇ ਮੈਟਰਨ ਲਈ, ਯਾਨੀ ਇਸਤਰੀ ਉਮੀਦਵਾਰਾਂ ਲਈ ਕੀ ਸ਼ਰਤਾਂ ਨੇ?
ਮੈਟਰਨ ਲਈ ਵੀ ਪੜ੍ਹਾਈ ਤਾਂ ਉਹੀ ਹੈ, ਦਸ ਪਲੱਸ ਦੋ ਤੇ ਮੈਟ੍ਰਿਕ 'ਚ ਪੰਜਾਬੀ।
ਹਾਂਜੀ।
ਸਰੀਰਕ ਮਾਪਦੰਡਾਂ 'ਚ ਕੱਦ ਘੱਟੋ-ਘੱਟ ਪੰਜ ਫੁੱਟ ਤਿੰਨ ਇੰਚ ਹੋਣਾ ਚਾਹੀਦਾ ਹੈ, ਵਜ਼ਨ ਪੰਜਾਹ ਕਿਲੋ ਜਾਂ ਉਸ ਤੋਂ ਵੱਧ, ਤੇ ਨਜ਼ਰ ਇਹਨਾਂ ਲਈ ਵੀ ਦੋਵਾਂ ਅੱਖਾਂ ਦੀ ਛਿਆਹਠ ਛਿਆਹਠ ਹੋਣੀ ਚਾਹੀਦੀ ਹੈ।
ਠੀਕ ਹੈ।
ਤੇ ਇੱਕ ਹੋਰ ਗੱਲ ਦੋਵਾਂ ਲਈ, ਵਾਰਡਰ ਤੇ ਮੈਟਰਨ, ਕਲਰ ਬਲਾਈਂਡਨੈਸ ਯਾਨੀ ਰੰਗਾਂ ਦੀ ਪਛਾਣ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਹੂੰ ਇਹ ਤਾਂ ਡਿਊਟੀ ਦੇ ਹਿਸਾਬ ਨਾਲ ਜ਼ਰੂਰੀ ਹੋਵੇਗਾ। ਅੱਛਾ, ਉਮਰ ਸੀਮਾ ਕੀ ਰੱਖੀ ਗਈ ਹੈ? ਇਹ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਦੇਖੀ ਜਾਵੇਗੀ, ਠੀਕ ਹੈ?
ਹਾਂਜੀ, ਬਿਲਕੁਲ। ਸਹਾਇਕ ਸੁਪਰਡੰਟ ਲਈ ਜਨਰਲ ਕੈਟਾਗਰੀ ਵਾਸਤੇ ਇੱਕੀ ਤੋਂ ਸਤਾਈ ਸਾਲ।
ਇੱਕੀ ਤੋਂ ਸਤਾਈ।
ਹਾਂ, ਤੇ ਜੇ ਉਮੀਦਵਾਰ ਪੰਜਾਬ ਦੇ ਐਸਸੀ ਜਾਂ ਬੀਸੀ ਕੈਟਾਗਰੀ ਤੋਂ ਨੇ, ਤਾਂ ਉੱਪਰਲੀ ਉਮਰ ਸੀਮਾ ਬੱਤੀ ਸਾਲ ਹੋ ਜਾਂਦੀ ਹੈ।
ਅੱਛਾ, ਪੰਜ ਸਾਲ ਦੀ ਛੂਟ।
ਹਾਂਜੀ, ਤੇ ਵਾਰਡਰ ਤੇ ਮੈਟਰਨ ਲਈ ਜਨਰਲ ਉਮਰ ਅਠਾਰਾਂ ਤੋਂ ਸਤਾਈ ਸਾਲ ਹੈ।
ਅਠਾਰਾਂ ਤੋਂ ਸਤਾਈ, ਠੀਕ।
ਤੇ ਇਹਨਾਂ ਲਈ ਵੀ ਪੰਜਾਬ ਦੇ ਐਸਸੀ ਬੀਸੀ ਉਮੀਦਵਾਰਾਂ ਲਈ ਉੱਪਰਲੀ ਸੀਮਾ ਬੱਤੀ ਸਾਲ ਹੈ।
ਤੇ ਬਾਕੀ ਕੈਟਾਗਰੀਆਂ ਲਈ ਵੀ ਛੂਟ ਹੋਵੇਗੀ, ਜਿਵੇਂ ਸਾਬਕਾ ਫੌਜੀ?
ਹਾਂਜੀ, ਬਿਲਕੁਲ। ਸਾਬਕਾ ਫੌਜੀਆਂ ਲਈ, ਸਰਕਾਰੀ ਕਰਮਚਾਰੀਆਂ ਲਈ ਜੋ ਪੰਜਾਬ ਜਾਂ ਭਾਰਤ ਸਰਕਾਰ ਦੇ ਨੇ, ਪਰ ਉਹਨਾਂ ਨੂੰ ਐਨਓਸੀ ਯਾਨੀ ਨੋ ਆਬਜੈਕਸ਼ਨ ਸਰਟੀਫਿਕੇਟ ਦੇਣਾ ਪਵੇਗਾ। ਵਿਧਵਾਵਾਂ ਜਾਂ ਤਲਾਕਸ਼ੁਦਾ ਔਰਤਾਂ ਲਈ, ਖਾਸ ਕਰਕੇ ਮੈਟਰਨ ਦੀ ਪੋਸਟ ਲਈ ਪੈਂਤੀ ਸਾਲ ਤੱਕ, ਇਹਨਾਂ ਸਭ ਲਈ ਨਿਯਮਾਂ ਮੁਤਾਬਿਕ ਉਮਰ 'ਚ ਛੂਟ ਹੈਗੀ ਹੈ।
ਠੀਕ ਹੈ। ਅਗਲਾ ਸਵਾਲ ਤਨਖਾਹ ਬਾਰੇ। ਕੀ ਸਕੇਲ ਰੱਖੇ ਗਏ ਨੇ?
ਸਹਾਇਕ ਸੁਪਰਡੰਟ ਲਈ ਪੇ ਲੈਵਲ ਹੈਗਾ ਐਲ ਸਿਕਸ ਯਾਨੀ ਲੈਵਲ ਛੇ।
ਹੂੰ
ਇਹ ਬਣਦਾ ਹੈ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ।
ਹੂੰ
ਤੇ ਵਾਰਡਰ ਤੇ ਮੇਟਰਨ ਲਈ ਹੈ ਐਲ ਟੂ ਯਾਨੀ ਲੈਵਲ ਦੋ।
ਹੂੰ
ਇਹ ਹੈ ਉੱਨੀ ਹਜ਼ਾਰ ਨੌਂ ਸੌ ਤੋਂ ਤਰੇਹਠ ਹਜ਼ਾਰ ਦੋ ਸੌ ਰੁਪਏ।
ਠੀਕ ਹੈ।
ਇਹ ਦੋਨੋਂ ਸੱਤਵੇਂ ਤਨਖਾਹ ਕਮਿਸ਼ਨ ਦੇ ਹਿਸਾਬ ਨਾਲ ਨੇ ਤੇ ਇਹਦੇ ਉੱਤੇ ਜਿਹੜੇ ਭੱਤੇ ਸਰਕਾਰ ਦਿੰਦੀ ਹੈ, ਉਹ ਵੱਖਰੇ ਮਿਲਣਗੇ।
ਚੰਗਾ। ਹੁਣ ਅਪਲਾਈ ਕਿਵੇਂ ਕਰਨਾ ਹੈ? ਸਾਰਾ ਕੁਝ ਆਨਲਾਈਨ ਹੀ ਹੋਵੇਗਾ?
ਹਾਂਜੀ, ਅਰਜ਼ੀਆਂ ਸਿਰਫ ਤੇ ਸਿਰਫ ਆਨਲਾਈਨ ਭਰੀਆਂ ਜਾਣੀਆਂ ਨੇ। ਬੋਰਡ ਦੀ ਵੈਬਸਾਈਟ ਹੈ S S S B dot Punjab dot gov dot in.
Okay.
ਤੇ ਜਿਵੇਂ ਪਹਿਲਾਂ ਦੱਸਿਆ, ਤੀਹ ਜੁਲਾਈ ਤੋਂ ਸ਼ੁਰੂ ਹੋ ਕੇ ਚੌਵੀ ਅਗਸਤ ਸ਼ਾਮ ਪੰਜ ਵਜੇ ਤੱਕ।
ਤੇ ਡਾਕੂਮੈਂਟਸ ਕੀ ਕੀ ਚਾਹੀਦੇ ਹੋਣਗੇ ਅਪਲੋਡ ਕਰਨ ਲਈ?
ਦੇਖੋ, ਆਪਣੀ latest passport size photo, sign ਕੀਤੇ ਹੋਏ ਦਸਤਖਤ ਤੇ ਬਾਕੀ ਜਿਹੜੇ ਜ਼ਰੂਰੀ ਸਰਟੀਫਿਕੇਟ ਨੇ, ਜਿਵੇਂ ਜਨਮ ਮਿਤੀ ਲਈ ਦਸਵੀਂ ਦਾ ਸਰਟੀਫਿਕੇਟ, ਆਪਣੀ ਪੜ੍ਹਾਈ ਦੇ ਸਰਟੀਫਿਕੇਟ, ਕੈਟਾਗਰੀ ਦਾ ਸਬੂਤ, ਪੰਜਾਬ ਰਿਹਾਇਸ਼ ਦਾ ਸਰਟੀਫਿਕੇਟ, ਇਹ ਸਭ ਸਕੈਨ ਕਰਕੇ ਅਪਲੋਡ ਕਰਨੇ ਪੈਣਗੇ।
ਠੀਕ। ਤੇ ਫੀਸ ਦਾ ਕੀ ਹਿਸਾਬ ਹੈ?
ਫੀਸ ਜਮ੍ਹਾਂ ਕਰਾਉਣ ਦੀ ਆਖਰੀ ਤਾਰੀਖ ਛੱਬੀ ਅਗਸਤ ਹੈ। ਜਨਰਲ ਕੈਟਾਗਰੀ, ਆਜ਼ਾਦੀ ਘੁਲਾਟੀਏ ਜਾਂ ਖਿਡਾਰੀ ਨੇ, ਉਹਨਾਂ ਲਈ ਹਜ਼ਾਰ ਰੁਪਏ।
ਹਜ਼ਾਰ ਰੁਪਏ।
ਹਾਂ, ਜਿਹੜੇ ਐਸਸੀ, ਬੀਸੀ ਜਾਂ ਈਡਬਲਯੂਐਸ ਕੈਟਾਗਰੀ ਤੋਂ ਨੇ, ਉਹਨਾਂ ਲਈ ਢਾਈ ਸੌ ਰੁਪਏ ਤੇ ਸਾਬਕਾ ਫੌਜੀ ਤੇ ਉਹਨਾਂ ਦੇ ਆਸ਼ਰਿਤਾਂ ਲਈ ਦੋ ਸੌ ਰੁਪਏ।
ਠੀਕ ਹੈ।
ਤੇ ਇਹ ਫੀਸ ਵਾਪਸ ਨਹੀਂ ਹੁੰਦੀ, ਯਾਨੀ ਨਾਨ ਰਿਫੰਡੇਬਲ ਹੈ। ਤੇ ਇਹ ਗੱਲ ਵੀ ਜ਼ਰੂਰੀ ਹੈ ਕਿ ਜਦੋਂ ਤੱਕ ਫੀਸ ਸਹੀ ਤਰ੍ਹਾਂ ਜਮ੍ਹਾਂ ਨਹੀਂ ਹੁੰਦੀ, ਅਰਜ਼ੀ ਪੂਰੀ ਨਹੀਂ ਮੰਨੀ ਜਾਵੇਗੀ।
ਬਿਲਕੁਲ, ਸਾਰੀ ਪ੍ਰਕਿਰਿਆ ਤਾਂ ਸਮਝ ਆ ਗਈ। ਹੁਣ ਅਖੀਰ 'ਚ ਚੋਣ ਕਿਵੇਂ ਕੀਤੀ ਜਾਵੇਗੀ? ਮਤਲਬ ਟੈਸਟ ਵਗੈਰਾ ਹੋਵੇਗਾ?
ਹਾਂਜੀ, ਚੋਣ ਲਈ ਇੱਕ ਲਿਖਤੀ ਪ੍ਰੀਖਿਆ ਹੋਵੇਗੀ। ਇਹ ਆਬਜੈਕਟਿਵ ਟਾਈਪ ਹੋਵੇਗੀ, ਯਾਨੀ ਐਮ ਸੀ ਕਿਊ ਵਾਲੀ।
ਓਕੇ।
ਪਰ ਇੱਥੇ ਨਾ ਇੱਕ ਖਾਸ ਸ਼ਰਤ ਹੈ ਜਿਸ ਤੇ ਬਹੁਤ ਜ਼ੋਰ ਦਿੱਤਾ ਗਿਆ ਹੈ।
ਅੱਛਾ, ਉਹ ਕੀ ਹੈ?
ਉਹ ਇਹ ਕਿ ਸਾਰੇ ਉਮੀਦਵਾਰਾਂ ਨੂੰ, ਚਾਹੇ ਉਹ ਕਿਸੇ ਵੀ ਪੋਸਟ ਲਈ ਅਪਲਾਈ ਕਰ ਰਹੇ ਨੇ, ਦਸਵੀਂ ਪੱਧਰ ਦਾ ਇੱਕ ਪੰਜਾਬੀ ਦਾ ਪੇਪਰ ਦੇਣਾ ਪਵੇਗਾ।
ਪੰਜਾਬੀ ਦਾ ਪੇਪਰ?
ਹਾਂਜੀ, ਤੇ ਉਸ ਪੇਪਰ ਵਿੱਚ ਘੱਟੋ-ਘੱਟ ਪੰਜਾਹ ਪਰਸੈਂਟ ਨੰਬਰ ਲੈਣੇ ਲਾਜ਼ਮੀ ਨੇ। ਇਹ ਸਿਰਫ ਕੁਆਲੀਫਾਈਂਗ ਹੈ, ਮਤਲਬ ਇਹਦੇ ਨੰਬਰ ਮੈਰਿਟ 'ਚ ਨਹੀਂ ਜੁੜਨੇ।
ਪਰ ਪਾਸ ਕਰਨਾ ਜ਼ਰੂਰੀ ਹੈ?
ਬਿਲਕੁਲ, ਪਾਸ ਕਰਨਾ ਬਹੁਤ ਜ਼ਰੂਰੀ ਹੈ, ਇਹਦੇ ਬਿਨਾਂ ਅੱਗੇ ਗੱਲ ਨਹੀਂ ਬਣਨੀ।
ਠੀਕ ਹੈ। ਤੇ ਜੇਕਰ ਮੁੱਖ ਪ੍ਰੀਖਿਆ ਵਿੱਚ ਮੰਨ ਲਓ ਦੋ ਉਮੀਦਵਾਰਾਂ ਦੇ ਨੰਬਰ ਬਰਾਬਰ ਆ ਜਾਂਦੇ ਨੇ, ਫਿਰ ਮੈਰਿਟ ਕਿਵੇਂ ਬਣੇਗੀ?
ਹਾਂ, ਇਹਦੇ ਲਈ ਵੀ ਉਹਨਾਂ ਨੇ ਨਿਯਮ ਦੱਸੇ ਨੇ। ਜੇ ਨੰਬਰ ਬਰਾਬਰ ਹੋਣ ਤਾਂ ਪਹਿਲਾਂ ਦੇਖਿਆ ਜਾਵੇਗਾ ਕਿ ਦੋਵਾਂ 'ਚੋਂ ਉਮਰ 'ਚ ਵੱਡਾ ਕੌਣ ਹੈ। ਵੱਡੀ ਉਮਰ ਵਾਲੇ ਨੂੰ ਪਹਿਲ ਮਿਲੇਗੀ।
ਅੱਛਾ।
ਜੇ ਉਮਰ ਵੀ ਬਰਾਬਰ ਨਿਕਲੇ, ਫਿਰ ਦੇਖਿਆ ਜਾਵੇਗਾ ਕਿ ਜਿਹੜੀ ਪੋਸਟ ਲਈ ਘੱਟੋ-ਘੱਟ ਪੜ੍ਹਾਈ ਚਾਹੀਦੀ ਹੈ, ਉਹਦੇ 'ਚ ਕਿਸ ਦੇ ਨੰਬਰ ਵੱਧ ਨੇ, ਮਤਲਬ ਪਰਸੈਂਟੇਜ।
ਓਕੇ।
ਜੇ ਉਹ ਵੀ ਬਰਾਬਰ ਹੋਵੇ, ਫਿਰ ਆਖਰੇ 'ਚ ਮੈਟ੍ਰਿਕ ਯਾਨੀ ਦਸਵੀਂ ਦੇ ਨੰਬਰ ਦੇਖੇ ਜਾਣਗੇ। ਜਿਸ ਦੇ ਦਸਵੀਂ 'ਚ ਵੱਧ ਨੰਬਰ ਹੋਣਗੇ, ਉਹਨੂੰ ਉੱਪਰ ਰੱਖਿਆ ਜਾਵੇਗਾ।
ਸਮਝ ਗਈ। ਤੇ ਪ੍ਰੀਖਿਆ ਬਾਰੇ ਬਾਕੀ ਜਾਣਕਾਰੀ, ਜਿਵੇਂ ਰੋਲ ਨੰਬਰ, ਸਿਲੇਬਸ, ਸੈਂਟਰ, ਇਹ ਸਭ ਕਿੱਥੋਂ ਪਤਾ ਲੱਗੇਗਾ?
ਇਹ ਸਾਰੀ ਜਾਣਕਾਰੀ ਸਿਰਫ ਤੇ ਸਿਰਫ ਬੋਰਡ ਦੀ ਵੈਬਸਾਈਟ S S S B dot punjab dot gov dot in ਤੇ ਹੀ ਆਵੇਗੀ, ਹੋਰ ਕਿਸੇ ਤਰੀਕੇ ਨਾਲ ਨਹੀਂ ਦੱਸੀ ਜਾਵੇਗੀ।
ਤਾਂ ਕੁੱਲ ਮਿਲਾ ਕੇ ਉਮੀਦਵਾਰਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ, ਖਾਸ ਕਰਕੇ ਯੋਗਤਾ, ਪੰਜਾਬ ਦਾ ਵਸਨੀਕ ਹੋਣਾ, ਸਹੀ ਕੈਟਾਗਰੀ ਕੋਡ ਤੇ ਆਖਰੀ ਤਾਰੀਖਾਂ ਤੋਂ ਪਹਿਲਾਂ ਅਪਲਾਈ ਤੇ ਫੀਸ ਭਰਨਾ।
ਹਾਂਜੀ, ਬਿਲਕੁਲ।
ਤੇ ਸਭ ਤੋਂ ਜ਼ਰੂਰੀ, ਬੋਰਡ ਦੀ ਵੈਬਸਾਈਟ ਲਗਾਤਾਰ ਚੈੱਕ ਕਰਦੇ ਰਹਿਣਾ।
ਬਿਲਕੁਲ ਸਹੀ। ਤੇ ਉਹ ਪੰਜਾਬੀ ਵਾਲੀ ਸ਼ਰਤ, ਉਹਨੂੰ ਤਾਂ ਬਿਲਕੁਲ ਨਹੀਂ ਭੁੱਲਣਾ। ਅੱਛਾ, ਅਖੀਰ 'ਚ ਨਾ ਇੱਕ ਗੱਲ ਹੋਰ ਹੈਗੀ ਇਸ ਨੋਟੀਫਿਕੇਸ਼ਨ 'ਚ, ਜਿਹੜੀ ਥੋੜੀ ਸੋਚਣ ਵਾਲੀ ਹੈ।
ਹਾਂਜੀ, ਦੱਸੋ।
ਇਹ ਸਾਬਕਾ ਫੌਜੀਆਂ ਦੇ ਰਾਖਵੇਂਕਰਨ ਬਾਰੇ ਹੈ। ਉਹਨਾਂ ਨੇ ਲਿਖਿਆ ਹੈ ਕਿ ਜੇਕਰ ਕੋਈ ਸਾਬਕਾ ਫੌਜੀ ਖੁਦ ਜਾਂ ਉਹਦਾ ਕੋਈ ਯੋਗ ਆਸ਼ਰਿਤ, ਜਿਵੇਂ ਪਤਨੀ ਜਾਂ ਬੱਚਾ, ਉਸ ਅਸਾਮੀ ਲਈ ਨਹੀਂ ਮਿਲਦਾ, ਤਾਂ ਫਿਰ ਉਹ ਅਸਾਮੀ ਕੁਝ ਸ਼ਰਤਾਂ ਪੂਰੀਆਂ ਹੋਣ ਤੇ ਗੈਲੰਟਰੀ ਅਵਾਰਡ ਜੇਤੂ ਦੇ ਪੋਤੇ ਜਾਂ ਪੋਤੀ ਨੂੰ ਦਿੱਤੀ ਜਾ ਸਕਦੀ ਹੈ।
ਹੂੰ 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 ਅੱਛਾ, ਇਹ ਤਾਂ ਕਾਫੀ ਖਾਸ ਗੱਲ ਹੈ।
ਹਾਂ, ਇਸ ਤੋਂ ਪਤਾ ਲੱਗਦਾ ਹੈ ਕਿ ਰਾਖਵਾਂਕਰਨ ਨੀਤੀਆਂ ਕਈ ਵਾਰ ਕਿੰਨੀ ਬਾਰੀਕੀ ਨਾਲ ਬਣਾਈਆਂ ਜਾਂਦੀਆਂ ਨੇ, ਖਾਸ ਹਾਲਾਤਾਂ ਨੂੰ ਦੇਖਦੇ ਹੋਏ। ਪਰ ਇੱਕ ਸਵਾਲ ਵੀ ਖੜਾ ਕਰਦਾ ਹੈ ਕਿ ਜਦੋਂ ਮੁੱਖ ਯੋਗ ਉਮੀਦਵਾਰ ਉਪਲਬਧ ਨਾ ਹੋਣ, ਤਾਂ ਫਿਰ ਰਾਖਵੇਂ ਕੋਟੇ ਨੂੰ ਭਰਨ ਦਾ ਅਸਲ ਤਰੀਕਾ ਕਿਵੇਂ ਕੰਮ ਕਰਦਾ ਹੈ ਤੇ ਇਸ ਦੇ ਕੀ ਪ੍ਰਭਾਵ ਹੋ ਸਕਦੇ ਨੇ? ਇਹ ਸੋਚਣ ਵਾਲੀ ਗੱਲ ਹੈ।